ਦਿੱਤਾ ਗਿਆ ਧਰਨਾ ਕਿਸ ਸੰਬੰਧ?
ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਵੱਲੋਂ ਪੂਰੇ ਪੰਜਾਬ ਭਰ ਵਿੱਚ ਡੀਐਸਪੀ ਦਫ਼ਤਰ ਦੇ ਮੂਹਰੇ ਧਰਨੇ ਲਾਏ ਜਾ ਰਹੇ ਨੇ। ਅਮਨ ਕਾਨੂੰਨ ਦੀ ਜਿਹੜੀ ਸਥਿਤੀ ਆ, ਉਸ ਨੂੰ ਦੇਖਦੇ ਹੋਏ, ਜਿਸ ਤਰੀਕੇ ਨਾਲ ਅੱਜ ਕਤਲ ਹੋ ਰਹੇ ਨੇ, ਕਾਨੂੰਨ ਦਾ ਜਿਹੜਾ ਰਾਜ ਆ ਉਹ ਕਿਤੇ ਨਜ਼ਰ ਨਹੀਂ ਆ ਰਿਹਾ ਔਰ ਕਾਨੂੰਨ ਦਾ ਜਿਹੜਾ ਡਰ ਆ ਉਹ ਲੋਕਾਂ ਵਿੱਚ ਕਿਤੇ ਨਜ਼ਰ ਨਹੀਂ ਆ ਰਿਹਾ। ਸੋ ਇਸ ਕਰਕੇ ਕਾਂਗਰਸ ਪਾਰਟੀ ਆਪਣਾ ਫਰਜ਼ ਨਿਭਾਉਂਦੇ ਹੋਏ ਇਹ ਸਰਕਾਰ ਨੂੰ ਅਗਾਹ ਕਰਦੀ ਹੈ ਕਿ ਜਾਂ ਤਾਂ ਆਪਣੀ ਜਿਹੜੀ ਕਾਰਜਕਾਰੀ ਆ ਉਹਨੂੰ ਮਜ਼ਬੂਤ ਕਰੋ, ਜਿਹੜੀ ਇਹ ਕਮਜ਼ੋਰ ਸਥਿਤੀ ਹੈ ਉਸ ਨੂੰ ਠੀਕ ਕਰੋ ਔਰ ਜਿਹੜੀ ਵਿਸ਼ਵਾਸ ਆ ਲੋਕਾਂ ਵਿੱਚ ਉਹ ਪੈਦਾ ਕਰੋ। ਅਦਰਵਾਈਜ਼ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਅੱਜ ਪੰਜਾਬ ਦੇ ਵਿੱਚ ਕੋਈ ਨਿਵੇਸ਼ ਨਹੀਂ ਕਰਨ ਨੂੰ ਤਿਆਰ, ਕੋਈ ਇੰਡਸਟਰੀ ਨਹੀਂ ਆ ਰਹੀ, ਕੋਈ ਰੁਜ਼ਗਾਰ ਦਾ ਸਾਧਨ ਨਹੀਂ ਪੈਦਾ ਹੋ ਰਿਹਾ। ਸੋ ਇਸ ਕਰਕੇ ਪੰਜਾਬ ਜਿਹੜਾ ਵਾ ਉਹ ਪਿੱਛੇ ਨੂੰ ਜਾ ਰਿਹਾ ਔਰ ਇਹ ਤਿੰਨ ਸਾਲਾਂ 'ਚ ਪੰਜਾਬ ਨੂੰ ਬਰਬਾਦ ਕਰਕੇ ਰੱਖ ਦਿੱਤਾ ਇਹ ਜਿਹੜੀ ਆਪ ਸਰਕਾਰ ਹੈ।
ਸਰ, ਜਿਹੜੀ ਬਿੱਟੂ ਨੇ ਪਹਿਲਾਂ ਬਿਆਨ ਦਿੱਤਾ ਸੀਗਾ ਰਾਹੁਲ ਵੀ ਅੱਤਵਾਦੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੀ ਤਾਂ ਮੈਂ ਕੜੇ ਸ਼ਬਦਾਂ ਵਿੱਚ ਨਿੰਦਾ ਕੀਤੀ ਹੈ ਔਰ ਕਿਹਾ ਕਿ ਇਹ ਬਹੁਤ ਨਿੰਦਣਯੋਗ ਗੱਲ ਹੈ। ਇੱਕ ਜ਼ਿੰਮੇਵਾਰ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ ਔਰ ਇੱਕ ਇੱਕ ਐਸੇ ਪਰਿਵਾਰ ਵਿੱਚੋਂ ਰਾਹੁਲ ਗਾਂਧੀ ਸਾਡੇ ਲੀਡਰ ਨੇ, ਜਿਨ੍ਹਾਂ ਨੇ ਦੇਸ਼ ਦੀ ਏਕਤਾ ਅਖੰਡਤਾ ਲਈ ਆਪਣੀ ਕੁਰਬਾਨੀਆਂ ਵੀ ਦਿੱਤੀਆਂ ਨੇ, ਆਪਣਾ ਖੂਨ ਡੋਲ੍ਹਿਆ ਔਰ ਅੱਜ ਪੂਰੇ ਦੇਸ਼ ਦੀ ਉਹ ਪਸੰਦ ਬਣੇ ਹੋਏ ਨੇ। ਤੋਂ ਬੀਜੇਪੀ ਜਿਹੜੀ ਹੈ ਅੱਜ ਮੈਨੂੰ ਲੱਗਦਾ ਕਿ ਰਾਹੁਲ ਗਾਂਧੀ ਦੇ ਨਾਂ ਤੋਂ ਬੁਖਲਾਈ ਹੋਈ ਹੈ, ਡਰੀ ਹੋਈ ਹੈ। ਤੋਂ ਇਸ ਕਰਕੇ ਇਹੋ ਜਿਹੇ ਅਨਾਪ ਸ਼ਨਾਪ ਜਿਹੜੇ ਬਿਆਨ, ਬਚਕੀਨਾ ਬਿਆਨ ਜਿਹਨੂੰ ਕਹਿ ਸਕਦੇ ਆ, ਉਹ ਦਿੱਤੇ ਜਾ ਰਹੇ ਨੇ।
ਸਰ, ਜਿਹੜਾ ਵਿਧਾਇਕ ਦਾ ਕਚਹਿਰੀਆਂ ਵਿੱਚ ਵੀ ਕਬਜ਼ਾ, ਕਮੇਟੀ ਵਿੱਚ ਵੀ ਕਬਜ਼ਾ, ਉਹਦੇ ਬਾਰੇ ਤੁਸੀਂ ਬੋਲਿਆ ਸੀ, ਉਹ ਕੀ ਕਹਿਣਾ ਚਾਹੁੰਦੇ ਵੀ ਕੀ ਚੱਕਰ ਕੀ ਆ?
ਦੇਖੋ, ਜਮਾਂ ਹੀ ਹੱਦ ਹੀ ਲਹਿ ਗਈ। ਤਹਿਸੀਲ ਦੇ ਵਿੱਚ ਅੱਗੇ ਸੁਣਿਆ ਸੀ ਵੀ ਫਲਾਣਾ ਤਹਿਸੀਲਦਾਰ ਬੜਾ ਕਰਪਟ ਆ ਜਾਂ ਨਾਇਬ ਤਹਿਸੀਲਦਾਰ ਬੜੇ ਪੈਸੇ ਮੰਗ ਰਿਹਾ, ਪਰ ਅੱਜ ਜਿੰਨੀਆਂ ਰਜਿਸਟਰੀਆਂ ਹੋ ਰਹੀਆਂ ਨੇ, ਜਿੰਨਾ ਵੀ ਕੋਈ ਕਾਰ ਕੰਮਕਾਰ ਹੋ ਰਿਹਾ ਤਹਿਸੀਲ ਦੇ ਵਿੱਚ, ਮਿਊਨਿਸਪਲ ਕਮੇਟੀ ਦੇ ਵਿੱਚ, ਉਹਦੀ ਸਾਰੀ ਇੱਕ ਇੱਕ ਜਾਣਕਾਰੀ ਜਿਹੜੀ ਉਹ ਐਮਐਲਏ ਨੂੰ ਦਿੱਤੀ ਜਾ ਰਹੀ ਹੈ ਔਰ ਉਸ ਤੋਂ ਬਾਅਦ ਫਿਰ ਉਹਨਾਂ ਦੇ ਜਿਹੜੇ ਚਹੇਤੇ ਨੇ, ਜਿਹੜੀਆਂ ਖੱਬੀਆਂ ਸੱਜੀਆਂ ਬਾਹਾਂ ਬਣੇ ਹੋਏ ਨੇ, ਉਹ ਪੈਸੇ ਮੰਗ ਰਹੇ ਨੇ। ਰਿਸ਼ਵਤ ਜਿਹੜੀ ਆ ਉਹ ਅੱਜ ਚਰਮ ਸੀਮਾ ਤੇ ਆ। ਅੱਜ ਬਹੁਤ ਮਾੜੇ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ ਔਰ ਕੋਈ ਖੰਨੇ ਦਾ ਸੁਧਾਰ ਨਹੀਂ ਹੋਇਆ। ਤਿੰਨ ਸਾਲਾਂ 'ਚ ਇੱਕ ਰੁਪਈਆ ਸਰਕਾਰ ਵੱਲੋਂ ਖੰਨੇ ਜਾਂ ਸ਼ਹਿਰ ਦੇ ਵਿੱਚ ਜਾਂ ਪਿੰਡਾਂ 'ਚ ਨਹੀਂ ਲਾਇਆ ਗਿਆ ਔਰ ਅੱਜ ਡਿਵੈਲਪਮੈਂਟ ਜਿਹੜੀ ਆ ਉਹ ਰੁਕੀ ਹੋਈ ਆ। ਸੋ ਭ੍ਰਿਸ਼ਟਾਚਾਰ ਵਧਿਆ ਹੋਇਆ, ਸੋ ਆਮ ਲੋਕ ਜਿਹੜੇ ਨੇ ਉਹ ਬੜੇ ਤੰਗ ਪਰੇਸ਼ਾਨ।